ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੀਬੀ ਏਵੀਏਸ਼ਨ ਸਰਵਿਸ, ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਕੋਠਾ ਗੁਰੂ ਸੜਕ, ਨੇੜੇ ਦਾਣਾ ਮੰਡੀ। ਤੁਸੀਂ ਗੂਗਲ ਮੈਪ 'ਤੇ ਵੀ ਸਰਚ ਕਰਕੇ ਵੇਖ ਸਕਦੇ ਹੋ ਬੀਬੀ ਏਵੀਏਸ਼ਨ ਸਰਵਿਸ ਕਿੱਥੇ ਆ। ਇਸ ਵੀਡੀਓ ਦੇ ਵਿੱਚ ਹਵਾਈ ਟਿਕਟਾਂ ਬਾਰੇ ਜਾਣਕਾਰੀ ਦੱਸਾਂਗਾ। ਟਿਕਟ ਕਰਵਾਉਣ ਤੋਂ ਪਹਿਲਾਂ ਟਿਕਟ ਬਾਰੇ ਜਾਣਕਾਰੀ ਲਈ ਜਾਂ ਟਿਕਟ ਦਾ ਰੇਟ ਪਤਾ ਕਰਨ ਲਈ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਾਸਪੋਰਟ ਦੀ ਤਸਵੀਰ ਮੋਬਾਇਲ ਦੇ ਵਿੱਚ ਜਾਂ ਤੁਹਾਡੇ ਕੋਲ ਪਾਸਪੋਰਟ ਹੋਣਾ ਬਹੁਤ ਜ਼ਰੂਰੀ ਹੈ। ਟਿਕਟ ਕਰਨ ਦੇ ਵਿੱਚ ਤੁਹਾਡੀ ਸਾਰੀ ਜਾਣਕਾਰੀ, ਜਿਵੇਂ ਕਿ ਨਾਮ, ਤੁਹਾਡਾ passport number, passport expire date, ਸਾਰੀ ਜਾਣਕਾਰੀ ਲਿਖੀ ਜਾਂਦੀ ਆ। ਕਈ ਕੀ ਕਰਦੇ ਆ, ਇੱਕ ਦਿਨ ਲਈ ਹੋਟਲ ਬੁੱਕ ਕਰਵਾ ਕੇ ਹਫ਼ਤੇ ਦੀ ਟਿਕਟ ਰਿਟਰਨ ਕਰਵਾ ਲੈਂਦੇ ਆ। ਇਸ ਤਰ੍ਹਾਂ ਏਅਰਪੋਰਟ 'ਚ ਜਹਾਜ਼ ਰਾਹੀਂ ਚੜ੍ਹਨ ਨਹੀਂ ਦੇਣਾ, ਪਰ ਉਸ ਟਾਈਮ ਹੱਲ ਵੀ ਹੋ ਜਾਂਦਾ ਏ। ਉਸੇ ਟਾਈਮ ਦੇ ਵਿੱਚ ਹੋਟਲ ਹਫ਼ਤੇ ਦੀ ਬੁੱਕ ਕਰਕੇ ਤੁਸੀਂ ਜਹਾਜ਼ ਰਾਹੀਂ ਚੜ੍ਹ ਸਕਦੇ ਹੋ। ਟਿਕਟ ਕੀਤੀ ਹੋਈ ਤੁਸੀਂ ਆਪ ਔਨਲਾਈਨ ਚੈੱਕ ਕਰ ਸਕਦੇ ਹੋ ਵੀ ਟਿਕਟ ਜਾਅਲੀ ਆ ਜਾਂ ਓਰੀਜਨਲ ਆ। ਤੁਸੀਂ YouTube ਰਾਹੀਂ ਵੀਡੀਓ ਵੇਖ ਸਕਦੇ ਹੋ ਟਿਕਟ ਔਨਲਾਈਨ ਚੈੱਕ ਕਿਵੇਂ ਕੀਤਾ ਜਾਂਦਾ ਹੈ। ਟਿਕਟ ਦੇ ਵਿੱਚ P N R number, booking reference number ਹੁੰਦਾ ਏ, ਸਾਰੀ ਜਾਣਕਾਰੀ ਲਿਖੀ ਹੁੰਦੀ ਆ। ਇੱਕ ਪਾਸੇ ਦੀ ਵੀ ਕਰਵਾ ਸਕਦੇ ਹੋ, ਰਿਟਰਨ ਟਿਕਟ ਵੀ ਕਰਵਾ ਸਕਦੇ ਹੋ, ਵੀਜ਼ੇ ਦੇ ਹਿਸਾਬ ਨਾਲ ਹੁੰਦੀ ਆ ਟਿਕਟ। ਪੰਜਾਬ 'ਚੋਂ ਬਠਿੰਡਾ ਤੋਂ ਦਿੱਲੀ ਏਅਰਪੋਰਟ ਤੱਕ, ਜਲੰਧਰ ਤੋਂ ਹਜ਼ੂਰ ਸਾਹਿਬ ਤੱਕ, ਲੁਧਿਆਣੇ ਤੋਂ ਕਿਸੇ ਵੀ ਨੇੜੇ ਤੇੜੇ ਏਅਰਪੋਰਟ ਅਤੇ ਅੰਮ੍ਰਿਤਸਰ ਸਾਹਿਬ ਤੋਂ ਤੁਸੀਂ ਕਿਸੇ ਵੀ ਕੰਟਰੀ ਦੀ ਟਿਕਟ ਕਰਵਾ ਸਕਦੇ ਹੋ। ਵੱਡੇ ਛੋਟੇ ਕੰਟਰੀ ਜਿਵੇਂ ਕਿ ਸਿੰਗਾਪੁਰ, ਦੁਬਈ ਜਾਂ ਅਮੈਰੀਕਾ, ਇੰਗਲੈਂਡ, ਹਰੇਕ ਕੰਟਰੀ ਦੇ ਤੁਸੀਂ ਟਿਕਟ ਕਰਵਾ ਸਕਦੇ ਹੋ। ਟਿਕਟ ਦੋ ਤਰ੍ਹਾਂ ਦੀ ਹੁੰਦੀਆਂ, ਰਿਫੰਡੇਬਲ, ਨਾਨ ਰਿਫੰਡੇਬਲ। ਇਹਨਾਂ ਦੋਵਾਂ 'ਚ ਫਰਕ ਕੀ ਹੈ? ਰਿਫੰਡੇਬਲ ਦੇ ਵਿੱਚ ਮੰਨ ਲਓ ਤੁਹਾਡੀ ਟਿਕਟ ਨੱਬੇ ਹਜ਼ਾਰ ਦੀ ਕੀਤੀ ਹੋਈ ਹੈ, ਤੁਸੀਂ ਕਹਿੰਦੇ ਹੋ ਵੀ ਦੋ ਮਹੀਨੇ ਠਹਿਰ ਕੇ ਜਾਣਾ ਹੈ, ਟਿਕਟ ਕੈਂਸਲ ਕਰ ਦਿਓ, ਤਿੰਨੇ ਵੀ ਏਅਰਲਾਈਨ ਕੱਟਣਗੇ ਦਸ ਪੰਦਰਾਂ ਹਜ਼ਾਰ ਜਾਂ ਵੀਹ ਪੱਚੀ ਹਜ਼ਾਰ, ਉਹ ਕੱਟ ਕੇ ਬਾਕੀ ਤੁਹਾਨੂੰ ਵਾਪਸ। ਅਤੇ ਉਸ ਦੇ ਵਿੱਚ ਤਰੀਕ ਵੀ, ਮਿਤੀ ਵੀ ਬਦਲਾ ਸਕਦੇ ਹੋ, ਅੱਗੇ ਪਿੱਛੇ ਕਰਾ ਸਕਦੇ ਹੋ ਤੁਸੀਂ, ਪਰ ਉਹਦੇ 'ਚ ਰਿਚਾਰਜ ਅਲੱਗ ਪੈਣਾ ਹੈ। ਨਾਨ ਰਿਫੰਡੇਬਲ ਦੇ ਵਿੱਚ ਇਹ ਹੁੰਦਾ ਹੈ ਤੇ ਟਿਕਟ ਕੀਤੀ ਹੋਈ ਹੈ, ਜੇ ਤੁਸੀਂ ਕਹਿੰਦੇ ਹੋ ਵੀ ਟਿਕਟ ਕੈਂਸਲ ਕਰ ਦਿਓ, ਅਸੀਂ ਨਹੀਂ ਜਾਣਾ ਹੈ, ਤਾਂ ਉਹਦੇ ਵਿੱਚੋਂ ਇੱਕ ਰੁਪਈਆ ਵਾਪਸ ਨਹੀਂ ਹੋਵੇਗਾ ਅਤੇ ਉਸ 'ਚ ਤਰੀਕ ਜ਼ਰੂਰ ਬਦਲੀ ਜਾਊਗੀ, ਮਿਤੀ ਜ਼ਰੂਰ ਬਦਲੀ ਜਾਊਗੀ, ਅੱਗੇ ਪਿੱਛੇ ਹੋਊਗੀ ਉਸ 'ਚ, ਪਰ ਰਿਚਾਰਜ ਅਲੱਗ ਹੋਵੇਗਾ। ਏਅਰਲਾਈਨ ਸਾਰੇ ਹੀ ਵਧੀਆ ਹੁੰਦੇ ਆ, ਮੇਨ ਇਹੀ ਦੇਖਣਾ ਹੁੰਦਾ ਸੀ ਬੈਗ ਕਿੰਨਾ ਹੈ, ਖਾਣਾ ਵੀ ਵਿੱਚ ਦਿੱਤਾ ਹੋਇਆ ਅਤੇ ਕਿੰਨਾ ਘੰਟੇ ਸਟੇਅ ਆ, ਕਿੱਥੋਂ ਕਿੱਥੇ ਆ। ਇੱਕ ਕੰਟਰੀ ਦੇ ਵਿੱਚ ਤੁਸੀਂ ਦੋ ਸਟੇਅ ਨਹੀਂ ਕਰ ਸਕਦੇ। ਜਹਾਜ਼ 'ਚ ਤਿੰਨ ਤਰ੍ਹਾਂ ਦੀਆਂ ਸੀਟਾਂ ਹੁੰਦੀਆਂ, economy seat, premium seat, business class. ਜੇ ਤੁਹਾਡੀ ਟਿਕਟ ਕੀਤੀ ਹੋਈ ਆ, ਪਾਸਪੋਰਟ ਦੇ ਜਿਹੜਾ ਐਕਸਪਾਇਰ ਡੇਟ ਆ ਉਹ ਵੀ ਧਿਆਨ ਰੱਖਣਾ ਪੈਂਦਾ ਏ। ਜੇ ਉਹ ਛੇ ਮਹੀਨੇ ਤੋਂ ਵੱਧ ਪਿਆ ਏ ਵੈਲਿਡਿਟੀ, ਤਾਂ ਤੁਸੀਂ ਕਿਸੇ ਵੀ ਦੇਸ਼ ਕੰਟਰੀ ਵਿੱਚ ਸਫ਼ਰ ਕਰ ਸਕਦੇ ਹੋ। ਜੇ ਘੱਟ ਹੈ ਫਿਰ ਨਹੀਂ ਕਰ ਸਕਦੇ। ਦਫ਼ਤਰ ਦੇ ਵਿੱਚ ਸੱਤ ਕੰਮ ਨੇ ਇਹ: ਰੇਲਵੇ ਟਿਕਟਾਂ, ਹੋਟਲ ਬੁਕਿੰਗ, ਪਾਸਪੋਰਟ ਅਪਲਾਈ, ਵਿਦੇਸ਼ਾਂ ਤੋਂ ਰੁਪਈਏ ਪ੍ਰਾਪਤ ਕਰਨੇ, ਇੰਡੋ ਕੈਨੇਡੀਅਨ ਬੱਸ ਟਿਕਟਾਂ, ਟੂਰ ਪੈਕੇਜ ਅਤੇ ਹਵਾਈ ਟਿਕਟਾਂ। ਇਹਨਾਂ ਸਾਰਿਆਂ ਬਾਰੇ ਇਕੱਲੇ ਇਕੱਲੀ ਜਾਣਕਾਰੀ ਵੀਡੀਓ ਅਪਲੋਡ ਕੀਤੀ ਹੋਈ ਹੈ। ਤੁਸੀਂ ਇਸ ਚੈਨਲ 'ਚ ਹੀ ਵੀਡੀਓ ਵੇਖ ਸਕਦੇ ਹੋ। ਵੀਡੀਓ ਵੇਖਣ ਦੇ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਜਿਸ ਬਾਰੇ ਵੀ ਵੀਡੀਓ ਹੋਊਗੀ, ਉਸ ਬਾਰੇ ਜ਼ਰੂਰ ਜਾਣਕਾਰੀ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।